ਮੈਂ ਤੁਹਾਡੇ ਸਾਰੇ ਹੀ ਜਿੰਨੇ ਵੀ ਮੇਰੇ ਅੱਜ ਪ੍ਰਸਤ ਦੇ ਮੇਰੇ ਮਿੱਤਰ ਸਾਥੀ ਤੁਸੀਂ ਦੋਸਤ ਆਏ ਹੋ ਪਹਿਲਾਂ ਤਾਂ ਤੁਹਾਨੂੰ ਆਇਆਂ ਨੂੰ ਮੈਂ ਤੁਹਾਡਾ ਵੈਲਕਮ ਕਰਦਾ ਤੁਹਾਨੂੰ ਤੁਹਾਡਾ ਸਵਾਗਤ ਕਰਦਾ ਤੁਹਾਨੂੰ ਜੀ ਆਇਆਂ ਕਹਿੰਦਾ ਕਿਉਂਕਿ ਕਾਫੀ ਲੰਮੇ ਤੋਂ ਮੈਂ ਮਹਿਸੂਸ ਸਮੇ ਤੋਂ ਮੈਂ ਮਹਿਸੂਸ ਕਰ ਰਿਹਾ ਸੀਗਾ ਕਿ ਜਿਹੜੇ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਕੰਮ ਕਰ ਰਹੀ ਹੈ ਵੀ ਸਾਡਾ ਵੀ ਇੱਕ ਆਪਣਾ ਪਰਸਨਲ ਦਫ਼ਤਰ ਹੋਣਾ ਚਾਹੀਦਾ ਕਿਤੇ ਨਾ ਕਿਤੇ ਬੈਠਣ ਦਾ ਤਾਂ ਜੋ ਲੋਕ ਆਪਣੀ ਦੁੱਖ ਤਕਲੀਫ ਆ ਕੇ ਕਿਤੇ ਬੈਠ ਕੇ ਸ਼ੇਅਰ ਕਰ ਸਕਣ ਸਾਡੇ ਨਾਲ ਵੀ ਕਿਉਂਕਿ ਵੈਸੇ ਤਾਂ ਦੇਖੋ ਸਮੇਂ ਸਮੇਂ ਸਰ ਜਿਹੜਾ ਵੀ ਇਹਦਾ ਵਿਧਾਇਕ ਬਣਦਾ ਰਿਹਾ ਉਹ ਆਪਣੇ ਕੋਈ ਘਰੋਂ ਚਲਾਉਂਦੇ ਰਹੇ ਨੇ ਕੋਈ ਆਪਣਾ ਪਰਸਨਲ ਦਫ਼ਤਰ ਬਣਾ ਲੈਂਦੇ ਨੇ ਪਰ ਕਈ ਵਾਰੀ ਆਪਸੀ ਕੋਈ ਮਤਲਬ ਮੈਂ ਦੇਖਦਾ ਕਈ ਵਾਰੀ ਕਈ ਲੋਕ ਕਿਉਂਕਿ ਉੱਥੇ ਪ੍ਰੋਪਰ ਨਹੀਂ ਮਿਲ ਪਾਉਂਦੇ ਕਈ ਵਾਰੀ ਕਿਉਂਕਿ ਕਈ ਲੋਕ ਹੀ ਬਾਹਰ ਦੇ ਨੇ ਔਰ ਇੱਥੇ ਆਫਿਸ ਨਹੀਂ ਉਹਨਾਂ ਦੇ ਔਰ ਉੱਥੇ ਕੋਈ ਉਹਨਾਂ ਦਾ ਜ਼ਿੰਮੇਵਾਰ ਬੰਦਾ ਵੀ ਕਈ ਵਾਰ ਜਾਂਦਾ ਉੱਥੇ ਨਿਯੁਕਤ ਕੀਤਾ ਹੋਣਾ ਚਾਹੀਦਾ ਮੈਂ ਮਹਿਸੂਸ ਕੀਤਾ ਕਿਉਂਕਿ ਮੈਂ ਤਾਂ ਕੱਲਾ ਆਦਮੀ ਐ ਬੱਚੇ ਮੇਰੇ ਫਾਰ ਨੇ ਆਸਟ੍ਰੇਲੀਆ ਨੇ ਔਰ ਮੈਂ ਪਿਛਲੇ ਲਗਭਗ ਆਪ 40-45 ਸਾਲ ਤੋਂ ਤਾਂ ਅਗਰ ਤੋਂ 84 ਤੋਂ ਮੈਂ ਜੂਤ ਕਾਂਗਰਸ ਵਿੱਚ ਹੁੰਦਾ ਸੀ ਤੇ 80 ਤੋਂ ਲਗਭਗ ਮੈਂ ਕਾਂਗਰਸ ਪਾਰਟੀ ਦਾ ਸੇਵਾ ਕਰ ਰਿਹਾ ਹਾਂ ਔਰ ਇੱਕ ਥੋੜੀ ਜਿਹੀ ਜਗ੍ਹਾ ਲਈ ਹੈ ਕਿਉਂਕਿ ਜਿਹੜੀ ਬਾਕੀ ਦਾ ਜੀਵਨ ਹੈ ਇਹ ਲੋਕਾਂ ਨੂੰ ਸਮਰਪਿਤ ਹੋ ਸਕਤੇ ਲੋਕਾਂ ਦੀ ਸੇਵਾ ਵਿੱਚ ਲੋਕਾਈ ਦੇ ਕੰਮ ਕਰ ਸਕੀਏ ਆਪਣੇ ਪਰਿਵਾਰ ਦੇ ਕੰਮ-ਕਾਮ ਹਮੇਸ਼ਾ ਹੀ ਕਰਦੇ ਹੀ ਰਹਿਣੇ ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਜਿਹੜੀ ਝੂਠ ਬੋਲ ਕੇ ਲਾਰੇ ਲਾ ਕੇ ਇਹ ਸਰਕਾਰ ਬਣੀ ਆ ਤੁਸੀਂ ਕੱਲ ਹੀ ਦੇਖ ਲਓ ਕਿਸਾਨਾਂ ਦੇ ਨਾਲ ਕੀ ਹਾਲ ਹੋਇਆ ਕਿੱਥੇ ਕਹਿੰਦੇ ਤੁਸੀਂ ਅਸੀਂ 2 ਮਿੰਟਾਂ ਚ 5 ਮਿੰਟਾਂ ਚ ਐਮਐਸਪੀਆ ਦੇ ਦਿਆਂਗੇ ਉਹ ਕਰ ਦੇਣਗੇ ਆ ਕਰ ਦਿਆਂਗੇ ਇੱਕ ਪਾਸੇ ਦਾ ਬੀਜਪੀ ਦੀ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਨਹੀਂ ਬਣਦੇ ਰਹੀ ਦੂਜੇ ਪਾਸੇ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਸੀਐਮ ਸਾਹਿਬ ਸਾਡੇ ਮਾਨਯੋਗ ਸੀਐਮ ਸਾਹਿਬ ਉੱਥੇ ਬੁਲਾ ਲੈਂਦੇ ਨੇ ਕਿਸਾਨਾਂ ਨੂੰ ਔਰ ਆਪ ਉੱਠ ਕੇ ਕਹਿੰਦੇ ਨੇ ਮੈਂ ਤਾਂ ਅੱਗੇ ਟਾਈਮ ਦਿੱਤਾ ਹੈ ਮੈਂ ਤਾਂ ਅੱਗੇ ਜਾਣਾ ਇਸ ਤਰ੍ਹਾਂ ਕਰਕੇ ਕਈ ਇਸ ਤਰ੍ਹਾਂ ਦੇ ਮੁੱਦੇ ਹੁੰਦੇ ਨੇ ਜਿਹੜੇ ਜਾਂ ਕਈ ਵਾਰੀ ਨਸ਼ਿਆਂ ਦਾ ਮੁੱਦੇ ਦੀ ਗੱਲ ਕਰ ਲਈ ਆਪਾਂ ਨਸ਼ਿਆਂ ਦਾ ਕਿੰਨਾ ਵੱਡਾ ਇੱਕ ਇਹ ਬਹੁਤ ਵੱਡਾ ਇਹ ਸਕੈਂਡਲ ਹੈ ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਹੈ ਇਹ ਛੋਟੇ-ਛੋਟੇ ਜਿਹੜੇ ਕੋਈ ਬੰਦਾ ਪੀਣ ਖਾਣ ਲੱਗ ਗਿਆ ਇਹ ਤਾਂ ਐ ਹੁੰਦਾ ਵੀ ਮਾੜੀ ਸੰਗਤ ਦੇ ਵਿੱਚ ਬੈਠ ਕੇ ਕਦੇ ਵੀ ਕੋਈ ਵੀ ਬੰਦਾ ਮਾੜੇ ਪਾਸੇ ਤੁਰ ਸਕਦਾ ਪਰ ਜੇ ਉਹਨੂੰ ਪ੍ਰੋਪਰ ਤਰੀਕੇ ਨਾਲ ਠੱਲ ਪਾਉਣੀ ਹੈ ਤਾਂ ਉਹਨੂੰ ਵੱਡੇ ਪੱਧਰ ਦੇ ਉੱਤੇ ਜੰਗੀ ਪੱਧਰ ਦੇ ਉੱਤੇ ਜਾ ਕੇ ਸਾਨੂੰ ਇਹਨੂੰ ਕੰਟਰੋਲ ਕਰਨਾ ਪਊਗਾ ਮੈਂ ਕਾਫੀ ਦਿਨ ਦਾ ਸੋਚ ਰਿਹਾ ਕਿ ਸਾਡਾ ਇੱਕ ਆਪਣਾ ਪਰਸਨਲ ਦਫ਼ਤਰ ਹੋਵੇ ਅੱਜ ਸਵੇਰੇ ਸਾਡੇ ਮੇਰੇ ਗੁਰੂ ਨੇ ਬਾਲ ਬ੍ਰਹਮਚਾਰੀ ਸਨੇਸੀ ਨਗਲੀ ਦਰਬਾਰ ਤੋਂ ਮੈਂ ਉਹਨਾਂ ਦਾ ਸ਼ੇਸ਼ ਹੋਂ ਮੇਰੇ ਗੁਰੂ ਜੀ ਆਏ ਸੀਗੇ ਅੱਜ ਉਹ ਸਾਡੇ ਜਿਹੜਾ ਨਵਾਂ ਮੈਂ ਦਫ਼ਤਰ ਬਣਾਉਣ ਲੱਗੇ ਆ ਇਹਦਾ ਉਸਾਰਾ ਨਿਆਸ ਵੀ ਕਰਕੇ ਗਏ ਨੇ ਮੈਨੂੰ ਲੱਗਦਾ ਕਿ ਕੁਝ ਇਹਦੀ ਤਰ੍ਹਾਂ ਦੇ ਵਿੱਚ 2-4 ਮਹੀਨੇ ਦੇ 2-3 ਮਹੀਨੇ ਦੇ ਵਿੱਚ ਵਿੱਚ ਹੀ ਅਸੀਂ ਇਹ ਦਫ਼ਤਰ ਕੰਪਲੀਟ ਕਰ ਲਵਾਂਗੇ ਔਰ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਨੂੰ ਇੱਥੇ ਬੈਠ ਕੇ ਮਿਲਿਆ ਵੀ ਕਰਾਂਗੇ ਤੇ ਲੋਕਾਂ ਦੇ ਦੁੱਖ ਤਕਲੀਫ ਵੀ ਸੁਣਾਗੇ ਤੇ ਤੁਸੀਂ ਇੱਕ ਵਾਰੀ ਵੰਫੇਰ ਤੁਹਾਡਾ ਜਿੱਥੇ ਮੈਂ ਨੰਗਲੇ ਦਰਬਾਰ ਦੇ ਆਪਣੇ ਗੁਰੂ ਮੇਰੇ ਅਚਾਰੀ ਆਪਣਾ ਆਦਰਨੀਆ ਸੰਤ ਅਰਾਧਨਾ ਨਾਨ ਜੀ ਆ ਕੇ ਨਹੀਂ ਪੱਤਰ ਲਾ ਕੇ ਗਏ ਨੇ ਉਹਨਾਂ ਦਾ ਮੈਂ ਕੋਟੀ ਕੋਟੀ ਧੰਨਵਾਦ ਵੀ ਕਰਦਾ ਤੇ ਤੁਹਾਡਾ ਵੀ ਸਾਰੇ ਪ੍ਰੈਸ ਦਾ ਵੀ ਮੈਂ ਬਹੁਤ ਬਹੁਤ ਥੈਂਕਫੁਲ ਹਾਂ ਤੁਹਾਡਾ ਮੈਂ ਬਹੁਤ ਤੁਹਾਨੂੰ ਜੀ ਆਇਆਂ ਕਹਿੰਦਾ ਮੈਂ ਤੁਹਾਡਾ ਵੀ ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਸਮੂਹ ਪੂਰੇ ਇਲਾਕੇ ਨੂੰ ਮੈਂ ਬੇਨਤੀ ਕਰਦਾ ਵੀ ਜਿੰਨਾ ਵੀ ਮੈਂ ਤੁਹਾਡੇ ਕਿਤੇ ਕੰਮ ਆ ਸਕਾਂ ਬਾਕੀ ਜੀਵਨ ਔਰ ਮੈਂ ਹਮੇਸ਼ਾ ਤਤ ਪਰ ਰਹਾਂਗਾ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ